ਪਿਆਰੇ ਦਰਸ਼ਕੋ, ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬਾਗੜੀਆਂ ਵਿਖੇ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਜਿਹੜਾ ਕੁਝ ਲੋਕਾਂ ਵੱਲੋਂ ਪਿੰਡ ਬਾਗੜੀਆਂ ਵਿੱਚ ਸ਼ਾਮਲਾਟ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਜ਼ਿਲ੍ਹਾ ਜਿਹੜੇ ਪੇਂਡੂ ਵਿਕਾਸ ਅਫਸਰ ਨੇ, ਉਹਨਾਂ ਵੱਲੋਂ ਕੀਤੇ ਗਏ ਫੈਸਲੇ ਵਿੱਚ ਇਹਨਾਂ ਨੂੰ ਜਿਹੜਾ ਢਾਹੁਣ ਦਾ ਹੁਕਮ ਜਾਰੀ ਕੀਤਾ ਗਿਆ ਤੇ ਉਹਨਾਂ ਪ੍ਰਸ਼ਾਸਨ ਦੀ ਹਾਜ਼ਰੀ ਵਿੱਚ ਜਿਹੜੇ ਇਹ ਮਕਾਨ ਨੇ ਪਿੰਡ ਬਾਗੜੀਆਂ ਦੇ ਵਿੱਚ ਨਜਾਇਜ਼ ਕਬਜ਼ੇ ਜਿਹੜੇ ਲੋਕਾਂ ਦੇ ਕੀਤੇ ਹੋਏ ਨੇ, ਉਹਨਾਂ ਦੇ ਮਕਾਨ ਢਾਹੇ ਜਾ ਰਹੇ ਨੇ। ਦੇਖਦੇ ਰਹੋ ਤੁਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ, ਕਿਵੇਂ ਜਿਹੜੇ ਨੇ ਲੋਕ, ਪਿੰਡ ਦੇ ਲੋਕਾਂ ਵੱਲੋਂ ਕਾਫੀ ਵਿਰੋਧ ਵੀ ਕੀਤਾ ਜਾ ਰਿਹਾ ਹੈ, ਪਰ ਪ੍ਰਸ਼ਾਸਨ ਵੱਲੋਂ ਜਬਰੀ ਜਿਹੜੇ ਨੇ ਇਹਨਾਂ ਦੇ ਘਰ ਅਸਲ ਦੇ ਵਿੱਚ ਢਾਹ ਹੀ ਦਿੱਤੇ ਗਏ।
ਜਿਹੜੇ ਪੰਚਾਇਤ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ ਇਲੀਗਲ ਵੇ ਨਾਲ ਘਰ ਬਣੇ ਸੀਗੇ, ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ 'ਚ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ ਵੀਹ ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ ਚਾਰ ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ। ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ, ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ।
ਅਸਲ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਫਿਰ ਵੀ ਸਾਡੇ ਘਰ ਢਾਹੇ ਜਾ ਰਹੇ ਨੇ।
ਉਹ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਰਟ ਹੈ। ਉਹ ਉਹਨਾਂ ਦਾ ਕਹਿਣਾ ਹੈਗਾ, ਜੇ ਉਹਨਾਂ ਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ। ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ, ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ। ਕੋਈ ਇਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ। ਜੇ ਅੱਠ ਅੱਠ ਪਰਚੇ ਹੋ ਰਹੇ ਆ, ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ। ਜੇ ਅੱਠ ਅੱਠ ਪਰਚੇ, ਪੰਜ ਪੰਜ ਪਰਚੇ ਆ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ। ਲੋਕਲ ਪਿੰਡਾਂ ਵਾਲਿਆਂ ਦੀ ਇਨਪੁਟ ਹੁੰਦੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ, ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ।
ਸਰ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐਂ ਲੱਗਦਾ ਵੀ ਕੁਝ ਲੋਕਾਂ ਦੇ ਗਿਣਤੀ ਮਤਲਬ ਚੁਣ ਕੇ ਘਰ ਢਾਹੇ ਜਾ ਰਹੇ ਨੇ, ਵਿੱਚੋਂ ਛੱਡੇ ਜਾ ਰਹੇ ਨੇ।
ਨਹੀਂ, ਇਦਾਂ ਦਾ ਨਹੀਂ ਹੈ। ਜਿਹੜਾ ਕਿ ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ, ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ, ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਜਿਵੇਂ ਮਲੇਰਕੋਟਲਾ ਜ਼ਿਲ੍ਹਾ ਪੁਲਿਸ 'ਚ ਹਜੇ ਤੱਕ ਅਸੀਂ ਛੱਤੀ ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਉਹ ਅਟੈਚ ਵੀ ਕੀਤੀ ਹੋਈ ਹੈ ਵੱਖਰੇ ਵੱਖਰੇ ਥਾਣੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ, ਉਹ ਕਾਰਵਾਈ ਵੱਖਰੀ ਚੱਲ ਰਹੀ ਹੈ।
ਸਰ, ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਅਜਿਹੇ ਲੋਕ ਨੇ?
ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰੀ ਨਾਲ, ਚੰਗਾ ਮਿਹਨਤ ਨਾਲ ਕੰਮ ਕਰਨ, ਹੋਰ ਕੰਮ ਬੜੇ ਨੇ, ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ, ਹੱਕ ਨਾਲ ਰੋਟੀ ਖਾਣ।
Thank you sir.
sir ਜੀ, ਕਿੰਨੇ ਘਰਾਂ ਦੀ ਤੁਹਾਡੇ ਕੋਲ ਲਿਸਟ ਹੈ ਜੀ?
ਇਹ ਟੋਟਲ ਪੰਜ ਅੱਠ ਘਰ ਨੇ ਮੇਰੇ ਖਿਆਲ ਤੇ ਟੋਟਲ ਪੰਜ ਬੰਦਿਆਂ ਦੀ ਪ੍ਰਾਪਰਟੀ ਹੈਗੀ ਹੈ। ਟੋਟਲ ਇਹਨਾਂ ਦੇ ਵੀਹ ਪਰਚੇ ਦਰਜ ਹੈ ਵੱਖਰੇ ਵੱਖਰੇ, ਕਿਸੇ ਦੇ ਚਾਰ ਨੇ।
ਇਹ ਸਰ ਜਿਹੜੇ ਪੰਜ ਘਰ ਢਾਏ ਨੇ, ਕਿੰਨੇ ਕੁ ਰੁਪਏ ਦੀ ਪ੍ਰਾਪਰਟੀ ਡੈਮੇਜ ਹੋਈ ਹੈ ਜੀ?
ਇਹਦੀ ਵੈਲਿਊਏਸ਼ਨ ਦੇਖ ਲੈਂਦੇ ਹਾਂ, ਹਜੇ ਕੋਈ ਇਦਾਂ ਦੇ ਕੀਤੀ ਨਹੀਂ ਵੈਲਿਊਏਸ਼ਨ।
ਸਰ, ਪਿਛਲੇ ਦੋ ਕੁ ਦਿਨਾਂ ਤੋਂ ਅਮਰਗੜ੍ਹ ਪੁਲਿਸ ਦਾ ਅਮਰਗੜ੍ਹ ਦੇ ਵਿੱਚ ਏਰੀਏ ਦੇ ਵਿੱਚ ਜਿਹੜੇ ਨੇ ਅਹ, ਲੁਟੇਰਿਆਂ ਦੀ ਬੜੀ ਅਹ, ਮਤਲਬ ਕਾਰਵਾਈਆਂ ਕਰ ਰਹੇ ਨੇ।
ਉਹਦੇ 'ਚ ਦੋ ਮੁਕੱਦਮੇ ਸਾਡੇ ਧਿਆਨ 'ਚ ਆਏ ਆ, ਉਹਦੇ ਬੇਲ ਆਊਟ ਜਿਹੜੇ ਕੋਈ ਹੋਏ ਹੋਣੇ ਉਹ ਚੈੱਕ ਕਰ ਲਾਂਗੇ, ਉਹ ਵੀ ਜਲਦੀ ਟਰੇਸ ਹੋ ਜਾਣਗੇ।
Thank you. ਇਹ ਕਾਰਵਾਈ ਕੀਤੀ ਜਾ ਰਹੀ ਹੈ, ਅਹ, ਕਿਸ ਤਰ੍ਹਾਂ ਹੈ, ਕਿਹੜੇ ਲੋਕਾਂ ਤੇ?
ਜੀ, ਇਹਦੇ ਵਾਸਤੇ ਜਿਹੜੀ ਅੱਜ ਇਹ ਕਾਰਵਾਈ ਦੇ ਵਿੱਚ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ ਇੱਥੇ ਤੈਨਾਤ ਹਾਂ, ਜ਼ਿਲ੍ਹਾ ਮੈਜਿਸਟ੍ਰੇਟ ਮਲੇਰਕੋਟਲਾ ਜੀ ਦੇ ਹੁਕਮਾਂ ਦੇ ਮੁਤਾਬਕ ਇਹ ਪੰਚਾਇਤ ਵਿਭਾਗ ਵੱਲੋਂ ਜਿਹੜੀ ਮਾਨਯੋਗ ਕਲੈਕਟਰ ਕਮ ਡੀਡੀਪੀਓ ਕੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ, ਉਹਦੇ ਮੁਤਾਬਕ ਵਾਰੰਟ ਇਸ਼ੂ ਹੋਏ ਨੇ, ਜਿਹਦੇ ਮੁਤਾਬਕ ਕਾਨੂੰਗੋ ਹਲਕਾ ਦੀ ਅਗਵਾਈ ਵਿੱਚ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤੈਨਾਤ ਹਾਂ ਤੇ ਅਸੀਂ ਅਮਨ ਕਾਨੂੰਨ ਬਹਾਲ ਰੱਖਦੇ ਹੋਏ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਪਾਲਣਾ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਕਿੰਨੇ ਘਰ ਨੇ ਸਰ ਜਿਨ੍ਹਾਂ ਤੇ ਅੱਜ?
ਇਹ ਇਹ ਕਾਨੂੰਗੋ ਸਾਹਿਬ ਦੇ ਕੋਲ ਡਿਟੇਲ ਕਾਰਵਾਈ ਹੋਊਗੀ। ਮੈਂ ਚਾਹੂੰਗਾ ਕਿ ਕਾਨੂੰਗੋ ਸਾਹਿਬ ਆਪ ਜੀ ਨੂੰ ਇਹਦੇ ਬਾਰੇ ਜਿਹੜੀ ਕੋਰਟ ਦੇ ਆਰਡਰ ਦੀ ਜਾਣਕਾਰੀ ਉਹ ਦੇਣਗੇ। ਬਸ।
ਹਾਂਜੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਘਰ ਨੇ ਜਿਹੜੇ ਅੱਜ?
ਇਹ ਅੱਠ ਘਰਾਂ ਦੀ ਜਿਹੜੀ ਹੈਗੀ ਉਹ ਲਿਸਟ ਵੀਡੀ ਦਫ਼ਤਰ ਵੱਲੋਂ ਆਈ ਸੀ, ਜਿਨ੍ਹਾਂ ਦੇ ਨਜਾਇਜ਼ ਹਟਾਉਣ ਵਾਸਤੇ ਅੱਜ ਵਾਰੰਟ ਕਬਜ਼ਾ ਕਾਰਵਾਈ ਕੀਤੀ।
ਠੀਕ ਹੈ, ਜਾਣੀ ਕਿ ਇਹ ਨਜਾਇਜ਼ ਕਬਜ਼ੇ ਵਾਲਿਆਂ ਤੇ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਹੈਗੇ ਨੇ।
ਠੀਕ ਹੈ। ਨਸ਼ੇ ਨਾਲ ਵੀ ਗੱਲਬਾਤ ਹੈਗਾ ਇਹਨਾਂ ਦਾ ਕੋਈ?
ਇਹ ਪੁਲਿਸ ਵਿਭਾਗ ਵੱਲੋਂ ਦੱਸਿਆ ਜਾਊਗਾ ਜੀ, ਉਹਨਾਂ ਨਸ਼ੇ ਦਾ ਤਾਲੁਕਾਤ ਨੇ। ਅਸੀਂ ਨਜਾਇਜ਼ ਕਬਜ਼ੇ ਬਾਰੇ ਦੱਸ ਸਕਦੇ।
ਕੀ ਇਹ ਸਾਰੇ ਪਿੰਡਾਂ ਦੇ ਵਿੱਚ ਹੋਊਗਾ ਇਸ ਤਰ੍ਹਾਂ, ਜਿੱਥੇ ਜਿੱਥੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਪੰਚਾਇਤ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਪ੍ਰਸ਼ਾਸਨ ਇਸ ਗੱਲ ਤੇ ਪੂਰਾ ਉਹ ਗੌਰ ਕਰ ਰਿਹਾ, ਸਾਰੇ ਨਜਾਇਜ਼ ਕਬਜ਼ਿਆਂ ਬਾਰੇ ਕਰ
ਇਹ ਕਿੰਨੇ ਕਿੰਨੀ ਕੁ ਦੇਰ ਦੇ ਵਿੱਚ ਹੋ ਜੂ?
ਉੱਚ ਅਧਿਕਾਰੀ ਦੱਸਣਗੇ ਜੀ, ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਹਿੱਤ ਅੱਜ ਇੱਥੇ ਕਾਰਵਾਈ ਲਈ ਪਹੁੰਚੇ ਹਾਂ।
Thank you.
ਔਰ ਡਿਸਟ੍ਰਿਕਟ ਡਿਸਟ੍ਰਿਕਟ ਪੰਚਾਇਤ ਅਫਸਰ, ਮਤਲਬ ਡਿਵੈਲਪਮੈਂਟ ਅਫਸਰ ਆਏ ਹੋ, ਇਹ ਬਾਗੜੀਆਂ ਦੇ ਵਿੱਚ ਪਹੁੰਚੋ, ਕੀ ਮਾਮਲਾ ਕੀ ਹੈ ਜੀ?
ਇਹ ਸਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਹਨਾਂ ਨੇ ਸਾਡੀ ਪੰਚਾਇਤ ਦੀ ਜਗ੍ਹਾ ਵਿੱਚ। ਪੰਚਾਇਤ ਨੇ ਆਪਣੇ ਕੇਸ ਕੀਤਾ ਇਹਨਾਂ ਤੇ ਤੇ ਉਹਦੇ ਤਹਿਤ ਹੀ ਕਾਰਵਾਈ ਹੋ ਰਹੀ ਹੈ ਜੀ।
ਕਿੰਨੇ ਮਤਲਬ ਕਿ ਘਰਾਂ ਤੇ ਹੋਈ ਹੈ ਟੋਟਲ ਜੀ?
ਇਹ ਟੋਟਲ ਅੱਠ ਘਰ ਸੀਗੇ ਜੀ, ਤੇ ਬਟ ਉਹ ਜੁਆਇੰਟ ਫੈਮਲੀਆਂ ਕਰਕੇ ਮੇਰੇ ਖਿਆਲ 'ਚ ਤਿੰਨ ਜਾਂ ਚਾਰ ਘਰ ਹੈਗੇ ਨੇ ਜਿਨ੍ਹਾਂ ਤੇ ਕਰ
ਇਹਨਾਂ ਦੇ ਵਿੱਚ ਨਾਲ ਕੁਛ ਕੋਈ ਇਹਨਾਂ ਦੇ ਨਸ਼ੇ ਤਸਕਰਾਂ ਨਾਲ ਵੀ ਕੋਈ ਹੈਗੀ ਹੈ ਤਸ ਮਤਲਬ ਰਿਲੇਸ਼ਨਸ਼ਿਪ?
ਮੇਰੇ ਖਿਆਲ 'ਚ ਹੈ। ਹਾਂਜੀ, ਉਹ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰਾਂ ਦੇ ਪਰਚੇ ਇਹਨਾਂ ਤੇ ਦਰਜ ਹੋਏ ਨੇ, ਇਸ ਕਰਕੇ ਵੀ ਕਾਰਵਾਈ ਹੋ ਰਹੀ ਹੈ।
ਕੁਝ
ਕੀ ਇਹੀ ਕਾਰਵਾਈਆਂ ਹੋਣਗੀਆਂ ਜਾਂ ਜਿਵੇਂ ਲਿੰਕ ਸੜਕਾਂ ਜਾਂ ਮੇਨ ਸੜਕਾਂ ਦੇ ਉੱਪਰ ਵੀ ਰਸਤੇ ਨਾਪੇ ਹੋਏ ਨੇ ਜਿਨ੍ਹਾਂ ਨਾਲ ਹਾਦਸੇ ਵਾਪਰਦੇ ਨੇ, ਕੀ ਉਹਨਾਂ ਵੱਲੋਂ ਕੀਤਾ ਜਾਊ ਕਾਰਵਾਈ ਜੀ ਕੋਈ?
ਸਾਡੇ ਵੱਲੋਂ ਹਮੇਸ਼ਾ ਹੋ ਰਹੀ ਆ। ਹਾਂਜੀ, ਬਿਲਕੁਲ, ਸਾਡੇ ਵੱਲੋਂ ਹਮੇਸ਼ਾ ਚੱਲਦੀ ਹੈ ਨਜਾਇਜ਼ ਕਬਜ਼ਿਆਂ ਦੀ ਕਾਰਵਾਈ।
ਇੱਕ ਇੱਕ
ਪਰ ਅਮਰਗੜ੍ਹ ਦੇ ਵਿੱਚ ਦੇਖਿਆ ਜਾ ਰਿਹਾ ਵੀ ਕੋਈ ਕਾਰਵਾਈ ਨਹੀਂ ਹੈਗੀ ਜੀ।
ਨਹੀਂ, ਕੋਈ ਵੀ ਜਿਹੜੇ ਵੀ ਤੇ ਸਾਡੇ ਧਿਆਨ ਚ ਆਉਂਦੀ ਆ, ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ ਜੀ, ਨਜਾਇਜ਼ ਕਬਜ਼ੇ ਦੀ।
ਮੋਹਾਲੀ ਰੋਡ ਤੁਸੀਂ ਚੈੱਕ ਕਰ।
ਕਦੇ ਵੀ ਨਹੀਂ
ਇੱਕ ਮੈਡਮ ਜੀ, ਇੱਥੇ ਕੁਝ ਜਿਹੜੇ ਲੋਕ ਸੀਗੇ ਜੀ, ਔਰਤਾਂ ਖਾਸ ਕਰਕੇ, ਉਹਨਾਂ ਦਾ ਆਰੋਪ ਹੈ ਜੀ ਵੀ ਪੱਖਪਾਤੀ ਮਤਲਬ ਰਵੱਈਆ ਅਪਣਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਵੀ ਕੁਝ ਕੁ ਮਤਲਬ ਜਿਹੜੇ ਘਰ ਢਾਏ ਨੇ ਅੱਠ ਦੇ ਵਿੱਚੋਂ ਵੀ ਜੀ।
ਜੀ। ਜੀ ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈਗਾ। ਜਿਹੜੇ ਹੈਗੇ ਨੇ ਪੂਰੇ ਉਹ ਜੁਆਇੰਟ ਫੈਮਲੀਆਂ ਕਰਕੇ, ਮਤਲਬ ਮਾਂ ਪੁੱਤ ਦਾ ਜਿੱਦਾਂ ਹੋ ਗਿਆ ਨਾਮ ਤੇ ਪਿਓ ਪੁੱਤ ਦਾ ਨਾਮ ਹੋ ਗਿਆ, ਇਸ ਇਸ ਕਰਕੇ ਘੱਟ ਬਣੇ ਨੇ। ਮਤਲਬ ਗਿਣਤੀ ਉਹਨਾਂ ਦੀ ਅੱਠ ਸੀ ਜੀ, ਜਿਨ੍ਹਾਂ ਤੇ ਨਜਾਇਜ਼ ਕਬਜ਼ੇ ਦਾ ਕੇਸ ਸੀ ਕੇਸ ਸੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ ਆਮ ਪਬਲਿਕ ਨੂੰ ਜੀ?
ਇਹੀ ਕਹਿਣਾ ਚਾਹੁੰਦੇ ਆ ਵੀ ਨਜਾਇਜ਼ ਕਬਜ਼ੇ ਤੋਂ ਬਚੋ, ਮਤਲਬ ਨਜਾਇਜ਼ ਕਬਜ਼ਾ ਕਰੋ ਹੀ ਨਾ ਜੇ ਸਾਨੂੰ ਇਦਾਂ ਦੀ ਕਾਰਵਾਈ ਕਰਨੀ ਪਵੇ।
ਸਰ ਸਰਪੰਚ ਸਾਹਿਬ, ਅੱਜ ਬਾਗੜੀਆਂ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਿਵਲ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ, ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਇਹ ਕੁਝ ਲਿਸਟਾਂ ਬਣੀਆਂ ਸੀਗੀਆਂ, ਜਿਹੜੇ ਨਸ਼ਾ ਵੇਚਣ ਵਾਲਿਆਂ ਦੇ ਨਾਂ ਸੀਗੇ, ਉਹ ਜਿਹੜੇ ਸਾਡੇ ਸਰਕਾਰੀ ਪੰਚਾਇਤ ਦੀ ਜਗ੍ਹਾ 'ਚ ਬੈਠੇ ਤੇ ਉਹਨਾਂ ਦੇ ਉੱਤੇ ਚੱਲੀ ਆ ਜੀ ਮਸ਼ੀਨ।
ਕਿੰਨੇ ਕੁ ਘਰ ਢਾਹੇ ਗਏ ਜੀ?
ਇਹ ਸੱਤ ਅੱਠ ਘਰ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਘਰਾਂ ਦਾ?
ਸੰਦੇਸ਼ ਤਾਂ ਦੇਖੋ ਜੀ ਇਹ ਆ ਵੀ ਜਿਹੜੀ ਪ੍ਰਾਪਰਟੀ ਬਣੀ ਆ ਇਹ ਗਲਤ ਕੰਮਾਂ ਦੇ ਨਾਲ, ਉਹ ਅੱਜ ਖਤਮ ਹੋ ਗਈ ਮੰਨ ਲਓ। ਇਹ ਵੈਸੇ ਹੁਣ ਬਹੁਤ ਜ਼ਿਆਦਾ ਸੁਧਰ ਚੁੱਕੇ ਨੇ ਅੱਗੇ ਨਾਲੋਂ ਤਕਰੀਬਨ। ਹੁਣ ਤਾਂ ਇਹ ਆਪ ਵੀ ਤੌਬਾ ਕਰਦੇ ਨੇ ਵੀ ਜੋ ਪੁਰਾਣੇ ਬਜ਼ੁਰਗਾਂ ਨੇ ਗਲਤੀਆਂ ਕਰਨੀਆਂ ਵੀ ਇਹ ਗਾਹਾਂ ਨਹੀਂ ਕਰਨੀਆਂ।
ਜਿਹੜੇ ਹੋਰ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਪਿੰਡ ਦੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਲਈ ਵੀ ਹੁਣ ਤੁਹਾਨੂੰ ਪਤਾ ਹੀ ਆ, ਸਮਝਦੇ ਹੋ ਤੁਸੀਂ ਵੀ ਉਹ ਤਾਂ ਆ ਹੀ ਜਾਂਦਾ ਜੀ ਸਾਰਾ ਕੁਝ ਮੂਹਰੇ ਆ ਹੀ ਜਾਣੀ ਆ। ਨਜਾਇਜ਼ ਕਬਜ਼ੇ ਤਾਂ ਗਲਤ ਹੀ ਹੁੰਦੇ ਨੇ ਜੀ।
ਬੀਬੀ, ਕੀ ਨਾਮ ਆ ਤੁਹਾਡਾ ਜੀ?
ਮਾਇਆ ਜੀ।
ਕਿਹੜਾ ਪਿੰਡ ਹੈ ਜੀ?
ਬਾਗੜੀਆਂ।
ਅੱਜ ਜਿਹੜੇ ਪੁ- ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਵੱਲੋਂ ਬਾਗੜੀਆਂ ਦੇ ਵਿੱਚ ਪੀਲਾ ਪੰਜਾ ਗਿਆ, ਲੋਕਾਂ ਦੇ ਕੁਝ ਲੋਕਾਂ ਦੇ ਘਰ ਢਾਏ ਗਏ ਸ਼ਾਮ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ?
ਅਸੀਂ ਤਾਂ ਜੀ ਗਰੀਬ ਬੰਦੇ ਆ ਜੀ, ਕੁਛ ਕਰਦੇ ਨਹੀਂ ਧਰਦੇ ਨਹੀਂ। ਬੱਚੇ ਮੇਰੇ ਬਾਹਰ ਗਏ ਹੋਏ ਨਾ ਜੀ, ਮੈਂ- ਧੱਕੇ ਨਾਲ ਜੀ ਸਾਡਾ ਧੱਕਾ ਹੋਇਆ ਸਾਡੇ ਨਾਲ।
ਇਹ ਤੋਂ ਅੱਗੇ ਤੁਸੀਂ ਕੀ ਕਰੋਗੇ? ਤੁਹਾਡਾ ਧੱਕਾ ਹੋਇਆ ਕਿ ਕੋਰਟ
ਸਾਡਾ ਜੀ ਇਨਸਾਫ ਹੋਣਾ ਚਾਹੀਦਾ।
ਤੁਸੀਂ
ਚਲ ਅਸੀਂ ਤਾਂ ਜਾਵਾਂਗੇ ਜਾਵਾਂਗੇ ਜੀ ਅਸੀਂ ਜਿੱਥੇ ਤੱਕ ਸਾਤੋਂ ਜਾਇਆ
ਕੋਰਟ 'ਚ ਜਾਓਗੇ, ਕੀ ਕਰੋਗੇ?
ਕੋਈ ਤੁਹਾਨੂੰ ਆਪਣੇ ਆਪ ਇਹ ਜਿਹੜੀ ਨਜਾਇਜ਼ ਉਸਾਰੀ ਇਹਨਾਂ ਨੇ ਸੋਹ ਕੀਤੀ ਹੈ, ਤਾਂ ਹੁਣ ਲਈ ਕੋਈ ਪਹਿਲਾਂ ਨੋਟਿਸ ਆਇਆ?
ਜਾਊਗਾ। ਨਾ ਜੀ, ਸਾਡੇ ਕੋਲ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਪਹਿਲਾਂ ਆਗਾਹ ਨਹੀਂ ਕੀਤਾ ਗਿਆ ਵੀ ਤੁਸੀਂ
ਨਾ ਜੀ ਨਾ, ਇੱਕ ਦਿਨ ਇੱਕ ਦਿਨ ਪਹਿਲਾਂ ਆਏ ਤੇ ਜੀ, ਕੱਲ ਆਏ ਤੇ ਅਸੀਂ ਕਿਹਾ ਜੀ ਅਸੀਂ ਅਸੀਂ ਕੋਈ ਨਹੀਂ ਜੀ ਦਸਤਖਤ ਕਰਨੇ ਦਾ, ਸਾਨੇ ਕਿਹੜਾ ਤੇ ਚਿੱਟਾ ਵੇਚਦੇ ਆ, ਸਾਨੂੰ ਤਾਂ ਆਪਣੇ ਹਕਾਰ ਦਿੱਤੇ ਜੀ।
ਅੱਜ ਇਹ ਢਾਇਆ ਮੌਕੇ ਤੇ ਢਾਉਣ ਲੱਗੇ। ਕੋਈ ਲਿਖਤੀ ਰੂਪ ਚ ਆਇਆ?
ਕੋਈ ਸਾਨੂੰ ਨੋਟਿਸ ਨਹੀਂ ਆਇਆ।
ਕੋਈ ਲਿਖਤੀ ਰੂਪ ਚ ਕਿਸੇ ਨੂੰ ਆਇਆ ਤਾਂ?
ਨਹੀਂ ਜੀ, ਆਇਆ ਨਹੀਂ, ਕੋਈ ਨਹੀਂ ਆਇਆ ਸਾਨੂੰ। ਸਾਨੂੰ ਤਾਂ ਜੀ ਧੱਕਾ ਹੋਇਆ ਸਾਡੇ ਨਾਲ ਤਾਂ। ਇਹ ਤਾਂ ਜੀ ਕੋਈ ਸਾਡੀ ਸਰਕਾਰ ਨਾਲ ਲੜਾਈ ਨਹੀਂ ਤੀ, ਕੋਈ ਸਾਡੀ ਕਿਸੇ ਨਾਲ ਨਹੀਂ ਤੀ, ਦੁਸ਼ਮਣੀ ਕੱਢੀ ਆ ਜੀ ਪਿੰਡ ਨੇ, ਪੰਚਾਇਤ ਨੇ ਜੀ।
ਕਿਹਨੇ ਕੱਢੀ ਆ? ਪੰਚਾਇਤ ਉਲਟਾ ਸੇ ਤੋਂ ਕਿਹਨੇ ਕਿਹਨੇ ਕੱਢੀ ਆ?
ਹਾਂ ਜੀ, ਉਲਟਾ ਪਿੰਡ ਨੇ ਜੀ, ਪਿੰਡ ਨੇ।
ਇਹਨਾਂ ਪੰਚਾਇਤ ਦੇ ਉਲਟ ਹੋਣ ਦਾ ਕੀ ਕਾਰਨ ਹੈ ਜੀ? ਕੀ ਗੱਲ ਹੋ ਗਈ?
ਕੀ ਪਤਾ ਜੀ, ਸਾਮਲਾਟ ਬਿੱਗਾ ਬਿੱਗਾ, ਦੋ ਦੋ ਬਿੱਗੇ, ਚਾਰ ਚਾਰ ਬਿੱਗੇ ਰੋਕੀ ਬੈਠੇ ਨਾ।
ਹਾਂਜੀ,
ਸਾਡੇ ਕੋਲੇ ਕਿਹੜੇ ਜੀ ਜ਼ਿਆਦੇ ਆ, ਸਾਡੇ ਕੋਲ ਤਾਂ ਵਿਸਵਾ ਵਿਸਵਾ ਜੀ, ਦੋ ਦੋ ਵਿਸਵੇ ਆ। ਆ ਸਾਰੇ ਪਿੰਡ ਕੋਲੇ ਆ ਜੀ, ਵਾਢਿਓ ਲਾ ਪਿੰਡ ਤੇ ਸਾਰੇ ਪਿੰਡ ਚ ਆ ਜੀ। ਉਹਨਾਂ ਨੂੰ ਵੀ ਮਾੜਾ ਮੋਟਾ ਜੀ ਜਿਵੇਂ ਸਾਡੇ ਤੇ ਹੋਇਆ ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ ਆ।
ਕੀ ਨਾਮ ਆ ਤੁਹਾਡਾ ਜੀ?
ਜਸਵਿੰਦਰ ਕੌਰ ਆ ਜੀ।
ਕਿਹੜਾ ਪਿੰਡ ਹੈ ਜੀ?
ਬਾਗੜੀਆਂ ਜੀ।
ਇਹ ਕੀ ਮਤਲਬ ਕਾਰਨ ਆ ਤੁਹਾਡੇ ਘਰ ਢਾਹੇ ਗਏ ਨੇ ਜੀ?
ਪਤਾ ਨਹੀਂ ਜੀ ਕੀ ਕਾਰਨ ਆ, ਸਾਨੂੰ ਆਪ ਨਹੀਂ ਪਤਾ ਲੱਗਿਆ, ਸਾਨੂੰ ਤਾਂ ਅੱਜੇ ਪਤਾ ਲੱਗਿਆ ਸਾਡਾ ਘਰ ਢਾਹੇ ਗਏ ਜਦੋਂ ਜੀ। ਸਾਨੂੰ ਕੋਈ ਹਦਾਇਤ ਨਹੀਂ ਅੱਗੇ ਆਈ ਹੈਗੀ ਪਹਿਲਾਂ, ਕੋਈ ਕੁਛ ਵੀ ਨਹੀਂ ਆਇਆ ਜੀ, ਸਾਨੂੰ ਕੋਈ ਨੋਟਿਸ ਨਹੀਂ ਆਇਆ, ਕੋਈ ਸਾਨੂੰ ਹਦਾਇਤ ਨਹੀਂ ਆਈ ਜੀ।
ਤੁਹਾਨੂੰ ਪਹਿਲਾਂ ਕੋਈ ਨੋਟਿਸ ਪ੍ਰਸ਼ਾਸਨ ਵੱਲੋਂ?
ਸਾਡਾ ਅੱਜ ਘਰ ਢਾਹੇ ਸਾਨੂੰ ਪਤਾ ਲੱਗਾ ਸਾਡਾ ਘਰ ਢਾਹਿਆ ਗਿਆ ਜੀ।
ਆ ਸਾਡੇ ਕੋਲ ਸਿੱਟੇ ਹਨ ਜੀ ਅਧਿਕਾਰੀ।
ਤੁਹਾਨੂੰ ਐ ਦੱਸਿਆ ਨਹੀਂ ਗਿਆ ਵੀ ਮਤਲਬ ਤੁਸੀਂ ਕਿ ਤੁਹਾਡਾ ਘਰ ਕਿਉਂ ਢਾਹਿਆ ਜਾ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਦੱਸਿਆ ਹੈਗਾ ਕਿਸੇ ਨੇ ਵੀ।
ਕੇਸ ਚੱਲ ਰਿਹਾ ਸਾਡਾ ਘਰ ਤੇ, ਤੂੰ ਬੋਲ।
ਸਾਡਾ ਕੇਸ ਚੱਲ ਰਿਹਾ ਜੀ, ਸਾਨੂੰ ਆ ਸਾਡਾ ਹੋ ਲਿੱਤੇ ਹੋਇਆ ਸਟੇ ਜੀ ਸਾਡੀ।
ਕੀ ਕਿੱਥੇ ਚੱਲਦਾ ਕੇਸ ਇਹ?
ਮੋਹਾਲੀ ਜੀ।
ਮੋਹਾਲੀ ਚੱਲ ਰਿਹਾ ਜੀ ਸਾਡਾ।
ਡਾਇਰੈਕਟਰ ਸਾਹਿਬ ਦੇ ਜੀ।
ਹਾਂਜੀ
ਹਾਂਜੀ,
ਅੱਛਾ
ਕਿੰਨੇ ਤਰੀਕ ਆ ਹੁਣ?
ਇਹ ਅੱਜ ਸਾਡੀ ਅੱਠਵੇਂ ਮਹੀਨੇ ਦੀ ਵੀਹ ਤਰੀਕ ਆ ਜੀ।
ਅੱਛਾ, ਉਹਦੇ ਵਿੱਚ ਹੀ ਮਤਲਬ
ਹਾਂ ਜੀ ਹਾਂ।
ਹਾਂਜੀ, ਉਹਦੇ ਵਿੱਚ ਸਾਡਾ ਘਰ ਢਾਹਿਆ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜੀ?
ਮੰਗ ਜੀ ਸਾਡਾ ਜੀ ਵੀ ਸਾਡਾ ਘਰ ਬਾਰ ਢਾਹੇ ਗਿਆ ਜੀ, ਸਾਨੂੰ ਬਸ ਗਰੀਬ ਆ ਜੀ ਅਸੀਂ ਤਾਂ, ਜੋ ਕਰਨਾ ਮੰਗ ਇਨਸਾਫ ਚਾਹੀਦਾ ਜੀ, ਹੋਰ ਸਾਨੂੰ ਕੋਈ ਮੰਗ ਨਹੀਂ ਜੀ।
ਗਰੀਬਾਂ ਦਾ ਇਨਸਾਫ ਚਾਹੀਦਾ ਸਾਨੂੰ, ਹੋਰ ਕੀ ਮੰਗਣਾ ਜੀ।
ਨਹੀਂ ਕੁਛ ਕਰਨ ਵਾਲਾ, ਮਟਿਆਰਾਂ ਕੁੜੀਆਂ ਨੇ ਜੀ ਮੇਰੀਆਂ।
ਮਟਿਆਰਾਂ ਕੁੜੀਆਂ ਨੇ ਜੀ ਤਿੰਨ ਕਹੇ ਦੇ।
ਇਹ ਗੁੜੀਆ ਦਾ ਅ, ਕੋਈ ਮੁੰਡਾ ਕਿਸ ਤਰ੍ਹਾਂ ਪਰੇ?
ਆਹ ਗੁੱਡੀ ਦਾ ਜੀ ਦੇਖੋ, ਕੋਈ ਨਹੀਂ ਹੈਗਾ ਜੀ ਵਿਚਾਰੀ ਦਾ ਬਾਲੂ ਵਾਰਸ ਦੇ ਮਾਤਾ ਪਿਤਾ ਵੀ ਮਰੇ ਹੋਏ ਨੇ।
ਇਹਦਾ ਤਾਂ ਜਮਾ ਹੀ ਬੇ
ਇਹ ਬੇ ਜਮੀ ਬੇਘਰ ਹੈ।
ਇਹਦਾ ਜਮਾ ਹੀ
ਆਪਣਾ ਕੰਮ ਸਾਨੂੰ ਕਰਨ ਦੋ ਤੁਸੀਂ, ਤੁਹਾਡੇ ਕੋਲ ਬਹੁਤ ਟਾਈਮ ਸੀਗਾ, ਤੁਸੀਂ ਪਹਿਲਾਂ ਕਰ ਲਓ।
ਕੋਈ ਨਾ, ਜਿਆਦੇ ਤਾਂ ਇਹਦੀ ਹੈ ਜੀ, ਬਾਕੀ ਪਤਾ ਕੀ ਹੈ, ਧਿਆਨ ਮਜਬੂਰ ਹੈ ਇਹਦੇ ਬੱਚੇ ਦੇ।
ਮਿਹਨਤ ਹੈ ਜੀ।
ਇਹ ਜਮੀ ਕੱਚੇ ਹੈ।
ਕੋਈ ਧੱਕਾ ਨਹੀਂ ਕਰਦੇ।
ਸਾਡਾ ਕੋਈ ਅੱਗਾ ਨਹੀਂ ਕੁੱਤਾ ਨਹੀਂ, ਸਾਡਾ ਕੁੱਖ ਨਹੀਂ ਆਏਗਾ ਜੀ। ਮੇਰਾ ਅੱਡਾ ਕੁੱਕ ਲੱਗਿਆ, ਮੇਰੇ ਬੱਚੇ ਨਹੀਂ ਆਏਗਾ ਜੀ ਦੁਨੀਆ ਦਾ।
ਗਾਂ ਨੂੰ ਜੀ ਅਸੀਂ ਆਪਣੀ ਸਹੁੰ ਖਾਂਦੇ ਹਾਂ, ਜੇ ਕੋਈ ਸਾਡੇ ਚ ਹੈਗਾ ਨਾ ਹੁਣ ਵੀ ਦੋ ਸਾਲ ਤੋਂ ਅਸੀਂ ਕੁਝ ਕਰ ਦੇਵਾਂਗੇ, ਮਿਹਨਤ ਦਿਹਾੜੀ ਕਰਦੇ ਆ ਜੀ ਦੋ ਸਾਲ ਤੋਂ।
ਬਾਕੀ ਪ੍ਰਸ਼ਾਸਨ ਦਾ ਵੀ ਪੂਰਾ ਸਾਨੂੰ ਮਾਣ ਹੈ, ਕੋਈ ਗੱਲ ਨਹੀਂ।
ਦੇਖੋ ਜੀ, ਸਾਨੂੰ ਚੰਡੀਗੜ੍ਹ ਦਾ ਆਰਡਰ ਆ ਜੀ, ਸਾਨੂੰ ਤਰੀਕ ਸਾਡੀ ਹੈਗੀ ਆ। ਦੇਖੋ ਜੀ, ਅੱਠ ਤਰੀਕ ਆ ਜੀ,
ਬੱਚੇ ਪੜ੍ਹ ਰਹੇ ਨੇ ਜੀ, ਕੋਈ
ਮੈਂ ਤੁਹਾਨੂੰ ਕਲੀਅਰ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਇਹ ਜਿਹੜੀ ਤੁਸੀਂ ਸਟੇ ਲਈ ਫਿਰਦੇ ਹੋ, ਇਹ ਕਬਜ਼ੇ ਦੀ ਆ, ਅਸੀਂ ਕਬਜ਼ਾ ਨਹੀਂ ਕਰ ਰਹੇ ਤੁਹਾਡੀ।
ਗੱਲ ਸੁਣ ਲਓ, ਗੱਲ ਸੁਣ ਲਓ, ਗੱਲ।
ਤੁਹਾਡਾ ਪੰਚਾਇਤ ਨਾਲ ਰੌਲਾ ਹੈ, ਪੰਚਾਇਤ ਨਾਲ ਕੇਸ ਚੱਲਦਾ ਹੈ, ਪੰਚਾਇਤ ਤੋਂ ਤੁਸੀਂ ਕਬਜ਼ੇ ਦਾ ਸਟੇ ਲਿਆ ਹੋਇਆ।
ਓਕੇ।
ਠੀਕ ਹੈ ਜੀ।
ਹਾਂਜੀ, ਹੁਣ ਫਿਰ ਕੀ ਰੌਲਾ ਜੀ?
ਇਹ ਇਹਨਾਂ ਦਾ ਰੌਲਾ ਜਿਹੜਾ ਹੈਗਾ ਉਹ ਇਹ ਹੈ ਜੀ।
ਦੇਖੋ ਜੀ, ਗਾਹਾਂ ਨੂੰ ਸਾਨੂੰ ਇੱਕ ਤੇ ਸਾਨੂੰ ਮਾਫੀ ਦੇ ਦਿਓ।
ਇਹਦੇ ਬਾਰੇ ਇਹ ਗੱਲ ਇਹ ਕੰਪੀਟੈਂਟ ਅਥਾਰਟੀ ਖੜੇ ਨੇ, ਇਹ ਦੱਸਣਗੇ।
ਅਸੀਂ ਜੀ ਕੁਝ ਨਹੀਂ ਕਰਦੇ ਨਾ ਹੁਣ।
ਜੋ ਸਾਡਾ ਗਲਤੀ ਹੋ ਗਈ ਜੀ, ਸਾਡੀ ਮਾਫ ਕਰ ਦਿਓ ਜੀ, ਕਹਿਰ ਸਾਡੀ ਕੋਈ ਗਲਤੀ ਨਹੀਂ ਹੋਊਗੀ।
ਇਹ ਤਾਂ ਮੈਮ ਇਹਨਾਂ ਦਾ ਪੰਚਾਇਤ ਨਾਲ ਚੱਲਦਾ ਜੀ, ਇਹਨਾਂ ਨੇ ਸਟੇ ਲਈ ਹੋਈ ਹੈ ਜੀ। ਉਸ ਤੋਂ ਬਾਅਦ ਦਾ ਕੀ ਆਰਡਰ ਹੈ ਕੁਝ ਨਹੀਂ ਪਤਾ, ਬਾਈ ਦੋ ਹਜ਼ਾਰ ਬਾਈ ਤੱਕ ਦਾ ਆਰਡਰ।
ਇੱਕ ਮਹੀਨਾ ਇਹਨਾਂ ਨੂੰ ਡੀਡੀਪੀਓ ਦੀ ਅਦਾਲਤ ਚੋਂ ਜਦੋਂ ਕੇਸ ਕਲੀਅਰ ਹੋਇਆ ਅ, ਕਬਜ਼ਾ ਵਾਰੰਟ ਦਾ, ਇੱਕ ਮਹੀਨੇ ਦਾ ਇਹਨਾਂ ਨੂੰ ਟਾਈਮ ਮਿਲਿਆ, ਉਦੋਂ ਤਾਂ ਇਹਨਾਂ ਨੇ ਕੋਈ ਸਟੇ ਨਹੀਂ ਦੱਸਿਆ, ਕੁਛ ਨਹੀਂ ਦੱਸਿਆ।
ਕੀ ਕਹਿੰਦੇ?
ਸਟੇ ਕਹਿ ਰਹੇ ਆ, ਕਹਿੰਦੇ ਸਟੇ ਆ, ਮੈਂ ਕਹਿੰਦੇ ਕੋਈ
ਉਹ ਕੋਈ ਸਟੇ ਨਹੀਂ ਹੈਗਾ ਜੀ ਹੁਣ।
ਕੋਈ ਨਾ ਜੀ, ਸਾਨੂੰ
ਕੋਈ ਨਾ, ਤੁਸੀਂ ਕੋਰਟ ਦੇ ਵਿੱਚ ਕਰ ਲਿਓ ਜੀ, ਜੋ ਵੀ ਹੋਊਗਾ। ਕੋਈ ਨਾ, ਕੋਈ ਨਾ ਮਾਤਾ, ਕੋਈ ਨਾ, ਮਾਫੀ ਹੋਈ।
ਦੇਖੋ ਜੀ, ਅਸੀਂ ਪਹਿਲਾਂ ਬੱਚੇ ਪਾਲੇ ਹੋਏ।
ਮਾਫੀ ਆ। ਆਪਣੇ ਕੁੜੀਆਂ ਬੁਲਾ
ਇੱਕ ਮਿੰਟ ਖੜ ਜਾਓ, ਖੜ ਜਾਓ।
ਲੇਡੀ ਸਾਹਿਬ ਬੁਲਾਓ ਯਾਰ, ਕਿੱਥੇ ਨੇ?
ਕੋਈ ਨਾ, ਕੋਈ ਨਾ, ਨਾ ਪਿੱਛੇ ਕਰ, ਕੋਈ ਟੈਨਸ਼ਨ ਨਹੀਂ, ਖੜ ਜਾਓ ਪਿੱਛੇ। ਕੋਈ ਨਹੀਂ ਮਿਲੇ, ਕਰਦੇ ਆ, ਕਰਦੇ ਆ ਭਾਈ, ਹੋ ਜਾ ਪਿੱਛੇ ਮੜ ਜਾਓ ਜਨਾਬ, ਜਿੰਨਾ ਹੋ ਸਕਦਾ
ਹਾਂ ਹਾਂ, ਕੋਈ ਨਾ।
ਹੋ ਜਾਓ ਮੜ ਜਾਓ।
ਦੇਖੋ ਜੀ, ਅਸੀਂ
ਪਿੱਛੇ ਪਿੱਛੇ ਹੋ ਜਾਓ, ਕਰੋ ਪਿੱਛੇ ਪਿੱਛੇ। ਮਨਜੀਤ ਕਿੱਥੇ? ਮਨਜੀਤ, ਪਿੱਛੇ ਕਰੋ, ਲਾਓ ਸਾਰੇ।
ਫਿਰ ਚੰਡੀਗੜ੍ਹ ਜਾਵਾਂਗੇ ਜੀ ਅਸੀਂ, ਰੌਲਾ ਪਿੱਟਾਂਗੇ ਚੰਡੀਗੜ੍ਹ ਜਾ ਕੇ, ਚੰਡੀਗੜ੍ਹ ਰੌਲਾ ਪਿੱਟਾਂਗੇ ਜਾ ਕੇ ਜੀ, ਸਾਡੀ ਕੋਈ
ਕੋਈ ਨਾ, ਕੋਈ ਨਾ, ਕੋਈ ਨਾ, ਸਾਈਡ ਤੇ।
ਹੋਰ ਪਿੱਛੇ ਕਰ ਮਨਜੀਤ, ਹੋਰ ਪਿੱਛੇ ਕਰੋ ਇਹਨਾਂ ਨੂੰ, ਉਹਲੇ ਪਾਸੇ ਕਰੋ।
ਰੌਲਾ ਨਾ ਪਾਓ।
ਇੱਧਰ ਆ ਜਾਓ।
ਆ ਪੌੜੀਆਂ ਵਗੈਰਾ।
ਅੰਨਾ ਹੀ ਸਮੇਟ ਲਾ ਹੋਇਆ। ਸਾਰਾ ਹੀ। ਇੱਧਰ ਹੋ ਜਾਓ।
ਇੱਧਰ ਆ ਦੇ ਕੀ ਹੋ ਗਿਆ?
ਲਾਈਵ ਚੱਲ ਰਹੀ, ਲਾਈਵ ਚੱਲ ਰਹੀ,
ਕੋਈ ਨਾ।
ਆਪਣੀ ਗਵਰਨਮੈਂਟ ਦੇ ਪੇਜ।
ਅੱਗੇ ਨਾ ਜਾਓ ਯਾਰ, ਅੱਗੇ ਨਾ ਜਾਓ, ਅੱਗੇ ਨਾ ਜਾਓ ਜ਼ਿਆਦਾ।